ਸ਼ੂਗਰ ਦੇ ਮਰੀਜ਼ ਹੈ ਜਿਨ੍ਹਾਂ ਦੀ ਸ਼ੂਗਰ 5-500 ਰਹਿੰਦੀ ਹੈ, ਨਹੀਂ ਕੰਟਰੋਲ ਦੇ ਵਿੱਚ ਆਉਂਦੀ, ਹਫਤੇ ਦੇ ਅੰਦਰ ਅੰਦਰ ਜਿਹੜੀ ਸ਼ੂਗਰ ਹੈ ਉਹ ਨਾਰਮਲ ਰਹਿਣ ਲੱਗ ਜਾਂਦੀ ਹੈ।
ਸ਼ੂਗਰ।
ਬੁੱਧਵਾਰ ਵਾਲੇ ਦਿਨ ਬਿਲਕੁਲ ਫ੍ਰੀ ਦਵਾਈ ਇੱਥੇ ਲੁਧਿਆਣੇ ਦਿੱਤੀ ਜਾਂਦੀ ਹੈ। ਤੇ ਇਹਦੀ ਪਥਰੀ, ਗੁਰਦੇ ਦੀ ਪਥਰੀ, ਰਸੌਲੀਆਂ, ਗਠੀਆ, ਪੁਰਾਣਾ ਟਾਈਫਾਇਡ, ਪੁਰਾਣੇ ਬੁਖਾਰ ਨੇ ਜਿਹੜੇ ਨਹੀਂ ਉਤਰਦੇ। ਗਰੀਬ ਲੋਕ ਕਈ ਨਹੀਂ ਅਫੋਰਡ ਕਰ ਸਕਦੇ ਜਾਂ ਕਈ ਬਜ਼ੁਰਗ ਹੈ ਜਿਨ੍ਹਾਂ ਨੂੰ ਨਹੀਂ ਕੋਈ ਦਵਾਈ ਦਵਾ ਸਕਦਾ, ਕੋਲ ਆਪਾਂ ਇਹ ਦਵਾਈ ਫ੍ਰੀ ਦਿੰਨੇ ਆ। ਆਯੁਰਵੈਦਿਕ ਦਵਾਈਆਂ ਨੇ ਜੀ, ਆਪ ਹੀ ਅਸੀਂ ਬਣਾਉਂਦੇ ਆ। ਦਵਾਈ ਦੇ ਨਾਲ ਨਾਲ ਡਾਈਟ ਦੇ ਵਿੱਚ ਸੁਧਾਰ ਕਰਨਾ ਵੀ ਸੁਜੈਸਟ ਕਰਦੇ ਆ, ਕਿਉਂਕਿ ਨਬਜ ਦੇਖ ਕੇ ਹੀ ਰੋਗਾਂ ਦਾ ਪਤਾ ਲੱਗ ਜਾਂਦਾ ਹੈ ਵੀ ਕਿਹੜਾ ਰੋਗ ਹੈ।
20ਵੇਂ ਦਿਨ ਹੀ ਮੈਨੂੰ ਮਤਲਬ ਮੈਂ ਬਗੈਰ ਐਨਕ ਤੋਂ ਪਾਠ ਕੀਤਾ।
ਕਾਲੇ ਮੋਤੀ ਵਾਲੇ ਜਿਹਨਾਂ ਨੂੰ ਡਾਕਟਰ ਜਵਾਬ ਦੇ ਦਿੰਦੇ ਆ ਵੀ ਕੋਈ ਮਤਲਬ ਇਲਾਜ ਨਹੀਂ ਹੈਗਾ ਤੁਹਾਡਾ।
ਲੁਧਿਆਣੇ ਦਾ ਇਹ ਆਯੁਰਵੈਦਿਕ ਯੋਗੀ ਆਯੁਰਵੈਦਿਕ ਦਵਾਖਾਨਾ, ਜਿੱਥੇ ਕਿ ਹਰ ਇੱਕ ਬਿਮਾਰੀ ਦਾ ਇਲਾਜ ਹੁੰਦਾ, ਉਹ ਵੀ ਦੇਸੀ ਯਾਨੀ ਕਿ ਆਯੁਰਵੈਦਿਕ ਤਰੀਕੇ ਦੇ ਨਾਲ। ਇਹਨਾਂ ਵੈਦ ਸਾਹਿਬ ਨਾਲ ਅਸੀਂ ਪਹਿਲਾਂ ਵੀ ਗੱਲਬਾਤ ਕਰਦੇ ਰਹੇ ਹਾਂ, ਪਹਿਲਾਂ ਵੀ ਵੀਡੀਓਜ਼ ਕਰਦੇ ਰਹੇ ਹਾਂ। ਪੱਖੋਵਾਲ ਪਿੰਡ ਹੁੰਦਾ ਸੀਗਾ, ਉੱਥੇ ਮਿਲਦੇ ਸੀਗੇ। ਉਸ ਤੋਂ ਇਲਾਵਾ ਫਿਰ ਹੁਣ ਅੱਜ ਇਹਨਾਂ ਨੂੰ ਅਸੀਂ ਲੁਧਿਆਣੇ ਮਿਲਣਾ ਹੈ। ਲੁਧਿਆਣੇ ਵੀ ਜਿਹੜੇ ਆ ਮਰੀਜ਼ ਇਹਨਾਂ ਕੋਲ ਬਹੁਤ ਪਹੁੰਚ ਰਹੇ ਨੇ, ਗੱਲਬਾਤ ਕਰਾਂਗੇ, ਕਿਉਂਕਿ ਬਿਮਾਰੀ ਚਾਹੇ ਜਿਹੜੀ, ਮੈਂ ਤੁਹਾਨੂੰ ਬਾਹਰ ਇੱਕ ਵਾਰ ਦਿਖਾ ਰਿਹਾ, ਦੇਖ ਸਕਦੇ ਹੋ, ਮਾਈਗ੍ਰੇਨ ਹੋ ਗਈ, ਖੁਜਲੀ ਹੋ ਗਈ, ਇਨਫੈਕਸ਼ਨ ਹੋ ਗਈ, ਦਾਦ ਖਾਜ, ਜੋੜਾਂ ਦਾ ਦਰਦ ਹੋ ਗਿਆ, ਤੁਹਾਡੇ ਹੇਅਰ ਫਾਲ ਹੋ ਗਿਆ, ਅੱਖਾਂ ਦਾ ਦਰਦ ਹੋ ਗਿਆ, ਗਠੀਆ, ਸਰਵਾਈਕਲ, ਇਹਨਾਂ ਸਾਰਾ ਦਾ ਜਿਹੜਾ ਉਹ ਇੱਕ ਆਯੁਰਵੇਦ ਤਰੀਕੇ ਦੇ ਨਾਲ, ਦੇਸੀ ਤਰੀਕੇ ਨਾਲ ਇਲਾਜ ਹੁੰਦਾ ਨੇ। ਵੈਦ ਪੁਨੀਤ ਕੁਮਾਰ ਜੀ, ਉਹਨਾਂ ਨਾਲ ਵੀ ਮਿਲਾਂਗੇ। ਦੇਖ ਸਕਦੇ ਹੋ ਲੁਧਿਆਣੇ ਅੱਜ ਪਹੁੰਚੇ ਹਾਂ, ਪਹਿਲਾਂ ਪੱਖੋਵਾਲ ਹੁੰਦੇ ਸੀਗੇ। ਸੋ ਇਸੇ ਆਯੁਰਵੇਦ ਤਰੀਕੇ ਨਾਲ ਦੇਸੀ ਦਵਾਈਆਂ ਨਾਲ ਟ੍ਰੀਟਮੈਂਟ ਹੁੰਦਾ, ਤਾਂ ਕਿ ਲੋਕ ਜਿਹੜੇ ਕਿਤੇ ਨਾ ਕਿਤੇ ਆਪਰੇਸ਼ਨ ਤੋਂ ਬਚ ਜਾਣ, ਲੋਕ ਵੱਡੇ ਵੱਡੇ ਹਸਪਤਾਲਾਂ ਤੋਂ ਬਚ ਜਾਣ, ਲੋਕ ਵੱਡੇ ਵੱਡੇ ਖਰਚਿਆਂ ਤੋਂ ਬਚ ਜਾਣ। ਦੇਸੀ ਤਰੀਕੇ ਨਾਲ ਜੇ ਇਲਾਜ ਹੁੰਦਾ ਤਾਂ ਸ਼ਾਇਦ ਇਹ ਤੋਂ ਵੱਡਾ ਹੋਰ ਕੋਈ ਵਰਦਾਨ ਨਹੀਂ ਹੋ ਸਕਦਾ। ਸੋ ਆਯੁਰਵੇਦ ਇੱਥੇ ਵੈਦ ਸਾਹਿਬ ਨਾਲ ਬੈਠੇ ਹੋਏ ਨੇ, ਬਹੁਤ ਸਾਰੇ ਮਰੀਜ਼ ਵੀ ਆਏ ਹੋਏ ਨੇ। ਮੈਂ ਕੋਸ਼ਿਸ਼ ਕਰਾਂਗਾ ਕਿ ਜਿੰਨੇ ਲੋਕ ਇੱਥੇ ਆਏ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜੀਆਂ ਕਿਹੜੀਆਂ ਇਹਨਾਂ ਨੂੰ ਪ੍ਰੋਬਲਮਸ ਨੇ ਜਾਂ ਕਿਸ ਤਰੀਕੇ ਨਾਲ ਅੱਜ ਇੱਥੇ ਪਹੁੰਚੇ ਆ, ਕਿਉਂਕਿ ਅਸੀਂ ਜਦੋਂ ਕੋਈ ਵੀ ਬਿਮਾਰੀ ਹੁੰਦੀ ਹੈ, ਅਸੀਂ ਪਹਿਲਾਂ ਡਾਕਟਰ ਕੋਲ ਜਾਂਦੇ ਹਾਂ, ਪਹਿਲਾਂ ਹਸਪਤਾਲ ਜਾਂਦੇ ਹਾਂ, ਤੇ ਵੈਦ ਜਾਂ ਦੇਸੀ ਦਵਾਈ ਵੱਲ ਬੰਦਾ ਥੋੜਾ ਦੂਸਰੀ ਵਾਰ ਸੋਚਦਾ ਹੁੰਦਾ ਕਿ ਚਲੋ ਠੀਕ ਹੈ, ਉਧਰ ਵੀ ਟਰਾਈ ਮਾਰ ਲਈਏ।
ਸ਼ੂਗਰ ਦੇ ਕਾਫੀ ਪੇਸ਼ੈਂਟ ਨੇ ਜਿਨ੍ਹਾਂ ਦੀ ਸ਼ੂਗਰ ਬਹੁਤ ਜ਼ਿਆਦਾ ਹਾਈ ਹੁੰਦੀ ਹੈ, ਡਾਕਟਰ ਕਹਿੰਦੇ ਵੀ ਤੁਹਾਡਾ ਆਪਰੇਸ਼ਨ ਹੋ ਨਹੀਂ ਸਕਦਾ ਜੀ, ਠੀਕ ਹੈ, ਦਵਾਈ ਵੀ ਨਹੀਂ ਕੋਈ ਉਹਨਾਂ ਨੂੰ ਮਤਲਬ ਉਸ ਤਰ੍ਹਾਂ ਦੀ ਮਿਲਦੀ, ਤਾਂ ਫਿਰ ਉਹਨਾਂ ਵਾਸਤੇ ਤਾਂ ਇਹ ਦਵਾਈ ਵਰਦਾਨ ਹੀ ਹੈ ਜੀ।
ਜੀ। ਹੂੰ ਡੈਫੀਨਿਟਲੀ ਵਰਦਾਨ ਹੈ ਜੀ।
ਹਾਂਜੀ ਹਾਂਜੀ
ਸੋ ਤੁਸੀਂ ਦੇਖ ਸਕਦੇ ਹੋ ਜੀ, ਜਿੱਥੇ ਬਿਨਾਂ ਪੈਸੇ ਤੋਂ ਕੋਈ ਤੁਹਾਡੇ ਕੋਲ ਪੈਸੇ ਲੈਣਾ, ਕਹਿੰਦੇ ਕਿ ਸਾਡੇ ਬਜ਼ੁਰਗਾਂ ਨੇ ਜਿਹਨਾਂ ਕੋਲ ਅਸੀਂ ਸਿੱਖਿਆ, ਉਹਨਾਂ ਨੇ ਸਾਨੂੰ ਕਿਹਾ ਕਿ ਇਸ ਦਵਾਈ ਦਾ ਕੋਈ ਪੈਸਾ ਲੈਣਾ। ਤੇ ਹਰ ਹਰ ਬੁੱਧਵਾਰ ਹੈ ਜੀ, ਹਰ ਹਫਤੇ ਬੁੱਧਵਾਰ
ਹਾਂਜੀ, ਬੁੱਧਵਾਰ ਵਾਲੇ ਦਿਨ ਬਿਲਕੁਲ ਫ੍ਰੀ ਦਵਾਈ ਇੱਥੇ ਲੁਧਿਆਣੇ ਦਿੱਤੀ ਜਾਂਦੀ ਹੈ ਜੀ।
ਲੁਧਿਆਣੇ ਦੇ ਵਿੱਚ। ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਇਹਦੀ ਪਥਰੀ, ਗੁਰਦੇ ਦੀ ਪਥਰੀ, ਰਸੌਲੀਆਂ, ਗਠੀਆ, ਪੁਰਾਣਾ ਟਾਈਫਾਇਡ, ਪੁਰਾਣੇ ਬੁਖਾਰ ਨੇ ਜਿਹੜੇ ਨਹੀਂ ਉਤਰਦੇ, ਇਹਨਾਂ ਚੀਜ਼ਾਂ ਦਾ ਸਾਡੇ ਕੋਲੇ ਬਹੁਤ ਵਧੀਆ ਇਲਾਜ ਹੈ ਜੀ।
ਹੂੰ
ਸ਼ੂਗਰ ਦੇ ਮਰੀਜ਼ ਹੈ ਜਿਨ੍ਹਾਂ ਦੀ ਸ਼ੂਗਰ 5-500 ਰਹਿੰਦੀ ਹੈ, ਨਹੀਂ ਕੰਟਰੋਲ ਦੇ ਵਿੱਚ ਆਉਂਦੀ, ਉਹ ਵੀ ਆ ਕੇ ਸਾਡੇ ਤੋਂ ਦਵਾਈ ਲਿਜਾ ਸਕਦੇ ਆ।
ਹੂੰ
ਹਫਤੇ ਦੇ ਅੰਦਰ ਅੰਦਰ ਜਿਹੜੀ ਸ਼ੂਗਰ ਹੈ ਉਹ ਨਾਰਮਲ ਰਹਿਣ ਲੱਗ ਜਾਂਦੀ ਹੈ।
ਸ਼ੂਗਰ
ਹਾਂਜੀ, ਸ਼ੂਗਰ ਤੋਂ ਆਈ ਕਮਜ਼ੋਰੀ, ਵੀਕਨੈਸ, ਉਹ ਵੀ ਦੂਰ ਹੋ ਜਾਂਦੀ ਹੈ ਜੀ। ਪਰ ਕਈ ਪੇਸ਼ੈਂਟ ਐ ਜੀ ਨਹੀਂ ਅਫੋਰਡ ਕਰ ਸਕਦੇ, ਗਰੀਬ ਲੋਕ ਕਈ ਨਹੀਂ ਅਫੋਰਡ ਕਰ ਸਕਦੇ ਜਾਂ ਕਈ ਬਜ਼ੁਰਗ ਹੈ ਜਿਨ੍ਹਾਂ ਨੂੰ ਨਹੀਂ ਕੋਈ ਦਵਾਈ ਦਵਾ ਸਕਦਾ, ਤੇ ਉਹ ਚਲੋ ਸਾਡੇ ਕੋਲੇ ਆ ਜਾਂਦੇ ਆ ਜੀ, ਅਸੀਂ ਸੇਵਾ ਕਰ ਰਹੇ ਹਾਂ ਜੀ।
ਅਫੋਰਡ ਨਹੀਂ। ਜੀ ਜੀ ਜੀ, ਬਿਲਕੁਲ ਬਿਲਕੁਲ। ਹੂੰ ਚਲੋ ਬਹੁਤ ਵਧੀਆ ਗੱਲ ਹੈ ਜੀ। ਸੋ ਦੇਖ ਸਕਦੇ ਹੋ ਜੀ, ਵੈਸੇ ਤੁਸੀਂ ਨਬਜ਼ ਦੇਖ ਕੇ ਬਿਮਾਰੀ ਪਛਾਣ ਲੈਂਦੇ ਹੋ, ਤੁਹਾਡੀ ਪਛਾਣ ਹੈ ਜੀ ਇਹ।
ਹਾਂਜੀ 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 ਹਾਂਜੀ।
ਦੇਖੋ ਜੀ, ਇਹ ਆਪਣੇ ਤੇ ਕਿਰਪਾ ਕਹਿ ਸਕਦੇ ਆ ਜੀ, ਵਾਹਿਗੁਰੂ ਦੀ ਕਿਰਪਾ ਹੈ।
ਹੂੰ ਹੂੰ
ਇਹ ਜਿਹੜੀ ਪੱਧਤੀ ਹੈ ਨਬਜ਼ ਦੇਖ ਕੇ ਇਲਾਜ ਕਰਨਾ, ਇਹ ਵੈਦਾਂ ਦੀ ਪੁਰਾਣੀ ਪੱਧਤੀ ਹੈ ਜੀ।
ਹਾਂਜੀ ਹਾਂਜੀ ਬਿਲਕੁਲ
ਅੱਜ ਕੱਲ ਤਾਂ ਹੁਣ ਨਵੇਂ ਨਵੇਂ ਟੈਸਟ ਆ ਗਏ ਆ ਜੀ, ਠੀਕ ਹੈ, ਉਹਦੇ ਵਿੱਚ ਆਪਾਂ ਰੋਗ ਦੇਖ ਸਕਦੇ ਹਾਂ, ਡਾਇਗਨੋਜ਼ ਕਰ ਸਕਦੇ ਹਾਂ, ਪਰ ਸਾਨੂੰ ਜ਼ਰੂਰਤ ਨਹੀਂ ਪੈਂਦੀ ਕਿਉਂਕਿ ਨਬਜ਼ ਦੇਖ ਕੇ ਹੀ ਰੋਗਾਂ ਦਾ ਪਤਾ ਲੱਗ ਜਾਂਦਾ ਵੀ ਕਿਹੜਾ ਰੋਗ ਹੈ, ਕਿੰਨੇ ਸਮੇਂ ਤੋਂ ਇਹ ਰੋਗ ਬਣ ਰਿਹਾ, ਹਾਂਜੀ, ਕਿਹੜੇ ਕਿਹੜੇ ਕਾਰਨ ਤੋਂ ਇਹ ਰੋਗ ਬਣਿਆ, ਉਹਦਾ ਹੀ ਪਤਾ ਲੱਗ ਜਾਂਦਾ।
ਜੀ। ਕਿੱਥੋਂ ਜੂਝ ਰਿਹਾ ਹੋਗਾ। ਹੂੰ ਹੂੰ ਹੂੰ
ਫਿਰ ਅਸੀਂ ਪੇਸ਼ੈਂਟ ਨੂੰ ਦਵਾਈ ਦੇ ਨਾਲ ਨਾਲ ਡਾਈਟ ਦੇ ਵਿੱਚ ਸੁਧਾਰ ਕਰਨਾ ਵੀ ਸੁਜੈਸਟ ਕਰਦੇ ਹਾਂ ਤੇ ਜਿਹਦੇ ਨਾਲ ਉਹਨਾਂ ਦਾ ਰੋਗ ਹੈ ਜਿਹੜਾ ਜਲਦੀ ਠੀਕ ਹੋ ਜਾਂਦਾ ਜੀ।
ਵੀ ਦਿਨ ਦੀ ਦਿਨਚਰਿਆ ਤੁਹਾਡੀ ਕਿਹੋ ਜਿਹੀ ਹੋਣੀ ਚਾਹੀਦੀ ਹੈ, ਤੁਸੀਂ ਉਹ ਡਾਈਟ ਵੀ ਦੱਸ ਦਿਓ ਪ੍ਰੋਪਰ।
ਹਾਂਜੀ ਹਾਂਜੀ, ਜੀ ਜੀ, ਬਿਲਕੁਲ ਦੱਸਦੇ ਹਾਂ ਜੀ, ਕੀ ਖਾਣਾ, ਕੀ ਨਹੀਂ ਖਾਣਾ, ਕਿਹੜੀ ਦਵਾਈ ਇਸਤੇਮਾਲ ਕਰਨੀ ਹੈ, ਕਿਸ ਤਰ੍ਹਾਂ ਰਹਿਣਾ, ਕਿਸ ਤਰ੍ਹਾਂ ਸੋਣਾ, ਸਭ ਚੀਜ਼ਾਂ ਦੱਸਦੇ ਹਾਂ ਜੀ।
ਹੂੰ
ਫੇਰ ਹੀ ਰੋਗ ਇਹ ਕਿਉਰ ਹੁੰਦੇ ਆ ਜੀ।
ਬਿਲਕੁਲ ਬਿਲਕੁਲ, ਡੈਫੀਨੇਟਲੀ।
ਹਾਂਜੀ,
ਸੋ ਕਹਿਣ ਦਾ ਭਾਵ ਕਿ ਦਵਾਈ ਦੇ ਨਾਲ ਨਾਲ ਤੁਹਾਨੂੰ ਵੈਸਾ ਕਹਿੰਦੇ ਕਿ ਅਸੀਂ ਡਾਈਟ, ਦਿਨਚਰਿਆ ਕੀ, ਤੁਸੀਂ ਦਿਨ 'ਚ ਕੀ ਖਾਣਾ ਕੀ ਪੀਣਾ, ਉਹ ਵੀ ਦੱਸਦੇ ਆ। ਵੀਡੀਓ ਨੂੰ ਤੁਸੀਂ ਹੁਣ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਲੁਧਿਆਣੇ ਵੈਦ ਸਾਹਿਬ ਬੁੱਧਵਾਰ ਆਉਂਦੇ ਨੇ, ਜਿੱਥੇ ਕਿ ਅੱਖਾਂ ਦੀ ਦਵਾਈ ਜਿਹੜੀ ਹੈ ਉਹ ਬਿਲਕੁਲ ਬੁੱਧਵਾਰ ਵਾਲੇ ਦਿਨ ਫ੍ਰੀ ਮਿਲਦੀ ਹੈ। ਤੁਹਾਡੀ ਅੱਖਾਂ ਦੀ ਦਵਾਈ ਪਾਈ ਜਾਂਦੀ ਹੈ। ਅੱਖਾਂ ਇੱਕ ਵਾਰ ਦਿਖਾਣੀਆਂ ਨੇ, ਵੈਦ ਸਾਹਿਬ ਨੂੰ ਆ ਕੇ ਮਿਲ ਲਓ। ਇਸ ਤੋਂ ਇਲਾਵਾ ਕੋਈ ਵੀ ਹੋਰ ਤੁਹਾਡਾ ਕੋਈ ਪੁਰਾਣਾ ਰੋਗ ਵੀ ਆ, ਤੁਸੀਂ ਤਾਂ ਵੀ ਆ ਸਕਦੇ ਹੋ। ਐਡਰੈਸ ਮੈਂ ਤੁਹਾਨੂੰ ਦੇ ਦਿੱਤਾ ਜੀ ਲੁਧਿਆਣੇ ਵਾਲਾ। ਉਸ ਤੋਂ ਇਲਾਵਾ ਫੋਨ ਨੰਬਰ ਵੀ ਦਿੱਤਾ, ਕਾਲ ਕਰ ਲਿਓ। ਕਾਲ ਕਰਕੇ ਆਇਓ ਤਾਂ ਕਿ ਤੁਹਾਨੂੰ ਪਤਾ ਹੋਵੇ ਕਿ ਵੈਦ ਸਾਹਿਬ ਕਿਹੜੇ ਸਮੇਂ ਤੁਹਾਨੂੰ ਮਿਲ ਸਕਦੇ ਨੇ।
ਐਡਰੈਸ ਸਾਡਾ ਨੋਟ ਕਰ ਸਕਦੇ ਆ ਜੀ, ਵੈਦ ਪੁਨੀਤ ਕੁਮਾਰ, ਸ਼੍ਰੀ ਯੋਗੀ ਆਯੁਰਵੇਦ, ਸਮਰਾਲਾ ਚੌਂਕ, ਨੇੜੇ ਗੁਰਦੁਆਰਾ ਗੁਰੂ ਅਰਜਨ ਦੇਵ ਜੀ, ਗਲੀ ਨੰਬਰ 2 ਦੇ ਵਿੱਚ ਆਪਣਾ ਇਹ ਕਲੀਨਿਕ ਹੈ ਜੀ। ਸਮਾਂ ਆਪਣਾ ਜਿਨ੍ਹਾਂ ਨੇ ਵੀ ਅੱਖਾਂ ਦੀ ਦਵਾਈ ਲੈਣੀ ਹੈ, 11 ਵਜੇ ਤੋਂ ਲੈ ਕੇ ਤੇ 4 ਵਜੇ ਤੱਕ ਆ ਕੇ ਦਵਾਈ ਲਿਜਾ ਸਕਦੇ ਆ। ਬਿਲਕੁਲ ਸ਼ੂਗਰ ਦੇ ਮਰੀਜ਼ ਹੈ, ਜਿਨ੍ਹਾਂ ਦੀ ਸ਼ੂਗਰ 500-500 ਰਹਿੰਦੀ ਹੈ, ਨਹੀਂ ਕੰਟਰੋਲ ਦੇ ਵਿੱਚ ਆਉਂਦੀ, ਹਫਤੇ ਦੇ ਅੰਦਰ ਅੰਦਰ ਜਿਹੜੀ ਸ਼ੂਗਰ ਹੈ ਉਹ ਨਾਰਮਲ ਰਹਿਣ ਲੱਗ ਜਾਂਦੀ ਹੈ।
ਸ਼ੂਗਰ।
ਬੁੱਧਵਾਰ ਵਾਲੇ ਦਿਨ ਬਿਲਕੁਲ ਫ੍ਰੀ ਦਵਾਈ ਇੱਥੇ ਲੁਧਿਆਣੇ ਦਿੱਤੀ ਜਾਂਦੀ ਹੈ। ਤੇ ਇਹਦੀ ਪੱਥਰੀ, ਗੁਰਦੇ ਦੀ ਪੱਥਰੀ, ਰਸੌਲੀਆਂ, ਗਠੀਆ, ਪੁਰਾਣਾ ਟਾਈਫਾਇਡ, ਪੁਰਾਣੇ ਬੁਖਾਰ ਨੇ ਜਿਹੜੇ ਨਹੀਂ ਉਤਰਦੇ। ਗਰੀਬ ਲੋਕ ਕਈ ਨਹੀਂ ਅਫੋਰਡ ਕਰ ਸਕਦੇ ਜਾਂ ਕਈ ਬਜ਼ੁਰਗ ਹੈ ਜਿਨ੍ਹਾਂ ਨੂੰ ਨਹੀਂ ਕੋਈ ਦਵਾਈ ਦਵਾ ਸਕਦਾ, ਕੋਲ ਆਪਾਂ ਇਹ ਦਵਾਈ ਫ੍ਰੀ ਦਿੰਨੇ ਆ।
ਦੇਸੀ ਦਵਾਈ ਕਹਿੰਦੇ।
ਆਯੁਰਵੈਦਿਕ ਦਵਾਈਆਂ ਨੇ ਜੀ, ਆਪ ਹੀ ਅਸੀਂ ਬਣਾਉਂਦੇ ਆ। ਦਵਾਈ ਦੇ ਨਾਲ ਨਾਲ ਡਾਈਟ ਦੇ ਵਿੱਚ ਸੁਧਾਰ ਕਰਨਾ ਵੀ ਸੁਜੈਸਟ ਕਰਦੇ ਆ ਕਿ ਨਬਜ਼ ਦੇਖ ਕੇ ਹੀ ਰੋਗਾਂ ਦਾ ਪਤਾ ਲੱਗ ਜਾਂਦਾ ਵੀ ਕਿਹੜਾ ਰੋਗ ਹੈ।
20ਵੇਂ ਦਿਨ ਹੀ ਮੈਨੂੰ ਮਤਲਬ ਮੈਂ ਬਗੈਰ ਐਨਕ ਤੋਂ ਪਾਠ
ਕਾਲੇ ਮੋਤੀ ਵਾਲੇ ਜਿਹਨਾਂ ਨੂੰ ਡਾਕਟਰ ਜਵਾਬ ਦੇ ਦਿੰਦੇ ਆ ਵੀ ਕੋਈ ਮਤਲਬ ਇਲਾਜ ਨਹੀਂ ਹੈਗਾ ਤੁਹਾਡਾ।
ਲੁਧਿਆਣੇ ਦਾ ਇਹ ਆਯੁਰਵੈਦਿਕ ਯੋਗੀ ਆਯੁਰਵੈਦਿਕ ਦਵਾਖਾਨਾ, ਜਿੱਥੇ ਕਿ ਹਰ ਇੱਕ ਬਿਮਾਰੀ ਦਾ ਇਲਾਜ ਹੁੰਦਾ, ਉਹ ਵੀ ਦੇਸੀ ਯਾਨੀ ਕਿ ਆਯੁਰਵੈਦਿਕ ਤਰੀਕੇ ਦੇ ਨਾਲ। ਇਹਨਾਂ ਵੈਦ ਸਾਹਿਬ ਨਾਲ ਅਸੀਂ ਪਹਿਲਾਂ ਵੀ ਗੱਲਬਾਤ ਕਰਦੇ ਰਹੇ ਹਾਂ, ਪਹਿਲਾਂ ਵੀ ਵੀਡੀਓਜ਼ ਕਰਦੇ ਰਹੇ ਹਾਂ। ਪੱਖੋਵਾਲ ਪਿੰਡ ਹੁੰਦਾ ਸੀਗਾ, ਉੱਥੇ ਮਿਲਦੇ ਸੀਗੇ। ਉਸ ਤੋਂ ਇਲਾਵਾ ਫਿਰ ਹੁਣ ਅੱਜ ਇਹਨਾਂ ਨੂੰ ਅਸੀਂ ਲੁਧਿਆਣੇ ਮਿਲਣਾ ਹੈ। ਲੁਧਿਆਣੇ ਵੀ ਜਿਹੜੇ ਆ ਮਰੀਜ਼ ਇਹਨਾਂ ਕੋਲ ਬਹੁਤ ਪਹੁੰਚ ਰਹੇ ਨੇ, ਗੱਲਬਾਤ ਕਰਾਂਗੇ, ਕਿਉਂਕਿ ਬਿਮਾਰੀ ਚਾਹੇ ਜਿਹੜੀ ਮੈਂ ਤੁਹਾਨੂੰ ਬਾਹਰ ਇੱਕ ਵਾਰ ਦਿਖਾ ਰਿਹਾ, ਦੇਖ ਸਕਦੇ ਹੋ, ਮਾਈਗ੍ਰੇਨ ਹੋ ਗਈ, ਖੁਜਲੀ ਹੋ ਗਈ, ਇਨਫੈਕਸ਼ਨ ਹੋ ਗਈ, ਦਾਦ ਖਾਜ, ਜੋੜਾਂ ਦਾ ਦਰਦ ਹੋ ਗਿਆ, ਤੁਹਾਡੇ ਹੇਅਰ ਫਾਲ ਹੋ ਗਿਆ, ਅੱਖਾਂ ਦਾ ਦਰਦ ਹੋ ਗਿਆ, ਗਠੀਆ, ਸਰਵਾਈਕਲ, ਇਹਨਾਂ ਸਾਰਾ ਦਾ ਜਿਹੜਾ ਉਹ ਇੱਕ ਆਯੁਰਵੇਦ ਤਰੀਕੇ ਦੇ ਨਾਲ, ਦੇਸੀ ਤਰੀਕੇ ਨਾਲ ਇਲਾਜ ਹੁੰਦਾ ਨੇ। ਵੈਦ ਪੁਨੀਤ ਕੁਮਾਰ ਜੀ, ਉਹਨਾਂ ਨਾਲ ਵੀ ਮਿਲਾਂਗੇ। ਦੇਖ ਸਕਦੇ ਹੋ ਲੁਧਿਆਣੇ ਅੱਜ ਪਹੁੰਚੇ ਹਾਂ, ਪਹਿਲਾਂ ਪੱਖੋਵਾਲ ਹੁੰਦੇ ਸੀਗੇ। ਸੋ ਇਸੇ ਆਯੁਰਵੇਦ ਤਰੀਕੇ ਨਾਲ ਦੇਸੀ ਦਵਾਈਆਂ ਨਾਲ ਟ੍ਰੀਟਮੈਂਟ ਹੁੰਦਾ ਤਾਂ ਕਿ ਲੋਕ ਜਿਹੜੇ ਕਿਤੇ ਨਾ ਕਿਤੇ ਆਪਰੇਸ਼ਨ ਤੋਂ ਬਚ ਜਾਣ, ਲੋਕ ਵੱਡੇ ਵੱਡੇ ਹਸਪਤਾਲਾਂ ਤੋਂ ਬਚ ਜਾਣ, ਲੋਕ ਵੱਡੇ ਵੱਡੇ ਖਰਚਿਆਂ ਤੋਂ ਬਚ ਜਾਣ। ਦੇਸੀ ਤਰੀਕੇ ਨਾਲ ਜੇ ਇਲਾਜ ਹੁੰਦਾ ਤੇ ਸ਼ਾਇਦ ਇਹ ਤੋਂ ਵੱਡਾ ਹੋਰ ਕੋਈ ਵਰਦਾਨ ਨਹੀਂ ਹੋ ਸਕਦਾ। ਸੋ ਆਯੁਰਵੇਦ ਇੱਥੇ ਵੈਦ ਸਾਹਿਬ ਨਾਲ ਬੈਠੇ ਹੋਏ ਨੇ, ਬਹੁਤ ਸਾਰੇ ਮਰੀਜ਼ ਵੀ ਆਏ ਹੋਏ ਨੇ। ਮੈਂ ਕੋਸ਼ਿਸ਼ ਕਰਾਂਗਾ ਕਿ ਜਿੰਨੇ ਲੋਕ ਇੱਥੇ ਆਏ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜੀਆਂ ਕਿਹੜੀਆਂ ਇਹਨਾਂ ਨੂੰ ਪ੍ਰੋਬਲਮਸ ਨੇ ਜਾਂ ਕਿਸ ਤਰੀਕੇ ਨਾਲ ਅੱਜ ਇੱਥੇ ਪਹੁੰਚੇ ਆ, ਕਿਉਂਕਿ ਅਸੀਂ ਜਦੋਂ ਕੋਈ ਵੀ ਬਿਮਾਰੀ ਹੁੰਦੀ ਹੈ, ਅਸੀਂ ਪਹਿਲਾਂ ਡਾਕਟਰ ਕੋਲ ਜਾਂਦੇ ਹਾਂ, ਪਹਿਲਾਂ ਹਸਪਤਾਲ ਜਾਂਦੇ ਹਾਂ ਤੇ ਵੈਦ ਜਾਂ ਦੇਸੀ ਦਵਾਈ ਵੱਲ ਬੰਦਾ ਥੋੜਾ ਦੂਸਰੀ ਵਾਰ ਸੋਚਦਾ ਹੁੰਦਾ ਕਿ ਚਲੋ ਠੀਕ ਹੈ, ਉਧਰ ਵੀ ਟਰਾਈ ਮਾਰ ਲਈਏ।
ਸ਼ੂਗਰ ਦੇ ਕਾਫੀ ਪੇਸ਼ੈਂਟ ਨੇ ਜਿਹਨਾਂ ਦੀ ਸ਼ੂਗਰ ਬਹੁਤ ਜ਼ਿਆਦਾ ਹਾਈ ਹੁੰਦੀ ਹੈ, ਡਾਕਟਰ ਕਹਿੰਦੇ ਵੀ ਤੁਹਾਡਾ ਆਪਰੇਸ਼ਨ ਹੋ ਨਹੀਂ ਸਕਦਾ ਜੀ, ਠੀਕ ਹੈ, ਦਵਾਈ ਵੀ ਨਹੀਂ ਕੋਈ ਉਹਨਾਂ ਨੂੰ ਮਤਲਬ ਉਸ ਤਰ੍ਹਾਂ ਦੀ ਮਿਲਦੀ, ਤਾਂ ਫਿਰ ਉਹਨਾਂ ਵਾਸਤੇ ਤਾਂ ਇਹ ਦਵਾਈ ਵਰਦਾਨ ਹੀ ਹੈ ਜੀ।
ਜੀ। ਹੂੰ ਹੂੰ ਡੈਫੀਨਿਟਲੀ ਵਰਦਾਨ ਹੈ ਜੀ।
ਹਾਂਜੀ ਹਾਂਜੀ
ਸੋ ਤੁਸੀਂ ਦੇਖ ਸਕਦੇ ਹੋ ਜੀ, ਜਿੱਥੇ ਬਿਨਾਂ ਪੈਸੇ ਤੋਂ ਕੋਈ ਤੁਹਾਡੇ ਕੋਲ ਪੈਸੇ ਲੈਣਾ, ਕਹਿੰਦੇ ਕਿ ਸਾਡੇ ਬਜ਼ੁਰਗਾਂ ਨੇ ਜਿਹਨਾਂ ਕੋਲ ਅਸੀਂ ਸਿੱਖਿਆ, ਉਹਨਾਂ ਨੇ ਸਾਨੂੰ ਕਿਹਾ ਕਿ ਇਸ ਦਵਾਈ ਦਾ ਕੋਈ ਪੈਸਾ ਲੈਣਾ। ਤੇ ਹਰ ਹਰ ਬੁੱਧਵਾਰ ਹੈ ਜੀ, ਹਰ ਹਫਤੇ ਬੁੱਧਵਾਰ
ਹਾਂਜੀ, ਬੁੱਧਵਾਰ ਵਾਲੇ ਦਿਨ ਬਿਲਕੁਲ ਫ੍ਰੀ ਦਵਾਈ ਇੱਥੇ ਲੁਧਿਆਣੇ ਦਿੱਤੀ ਜਾਂਦੀ ਹੈ ਜੀ।
ਲੁਧਿਆਣੇ ਦੇ ਵਿੱਚ। ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਦੀ ਪੱਥਰੀ, ਗੁਰਦੇ ਦੀ ਪੱਥਰੀ, ਰਸੌਲੀਆਂ, ਗਠੀਆ, ਪੁਰਾਣਾ ਟਾਈਫਾਇਡ, ਪੁਰਾਣੇ ਬੁਖਾਰ ਨੇ ਜਿਹੜੇ ਨਹੀਂ ਉਤਰਦੇ, ਇਹਨਾਂ ਚੀਜ਼ਾਂ ਦਾ ਸਾਡੇ ਕੋਲੇ ਬਹੁਤ ਵਧੀਆ ਇਲਾਜ ਹੈ ਜੀ।
ਹੂੰ ਹੂੰ
ਸ਼ੂਗਰ ਦੇ ਮਰੀਜ਼ ਹੈ ਜਿਨ੍ਹਾਂ ਦੀ ਸ਼ੂਗਰ 500-500 ਰਹਿੰਦੀ ਹੈ, ਨਹੀਂ ਕੰਟਰੋਲ ਦੇ ਵਿੱਚ ਆਉਂਦੀ, ਉਹ ਵੀ ਆ ਕੇ ਸਾਡੇ ਤੋਂ ਦਵਾਈ ਲਿਆ ਸਕਦੇ ਆ।
ਹੂੰ
ਹਫਤੇ ਦੇ ਅੰਦਰ ਅੰਦਰ ਜਿਹੜੀ ਸ਼ੂਗਰ ਹੈ ਉਹ ਨਾਰਮਲ ਰਹਿਣ ਲੱਗ ਜਾਂਦੀ ਹੈ।
ਸ਼ੂਗਰ
ਹਾਂਜੀ, ਸ਼ੂਗਰ ਤੋਂ ਆਈ ਕਮਜ਼ੋਰੀ, ਵੀਕਨੈਸ, ਉਹ ਵੀ ਦੂਰ ਹੋ ਜਾਂਦੀ ਹੈ ਜੀ। ਪਰ ਕਈ ਪੇਸ਼ੈਂਟ ਹੈ ਜੀ ਨਹੀਂ ਅਫੋਰਡ ਕਰ ਸਕਦੇ, ਗਰੀਬ ਲੋਕ ਕਈ ਨਹੀਂ ਅਫੋਰਡ ਕਰ ਸਕਦੇ, ਜਾਂ ਕਈ ਬਜ਼ੁਰਗ ਹੈ ਜਿਨ੍ਹਾਂ ਨੂੰ ਨਹੀਂ ਕੋਈ ਦਵਾਈ ਦਵਾ ਸਕਦਾ, ਤੇ ਉਹ ਚਲੋ ਸਾਡੇ ਕੋਲੇ ਆ ਜਾਂਦੇ ਆ ਜੀ, ਅਸੀਂ ਸੇਵਾ ਕਰ ਰਹੇ ਹਾਂ ਜੀ।
ਅਫੋਰਡ ਨਹੀਂ। ਜੀ ਜੀ ਜੀ, ਬਿਲਕੁਲ ਬਿਲਕੁਲ। ਹੂੰ ਹੂੰ ਚਲੋ ਬਹੁਤ ਵਧੀਆ ਗੱਲ ਹੈ ਜੀ। ਸੋ ਦੇਖ ਸਕਦੇ ਹੋ ਜੀ, ਵੈਸੇ ਤੁਸੀਂ ਨਬਜ਼ ਦੇਖ ਕੇ ਬਿਮਾਰੀ ਪਛਾਣ ਲੈਂਦੇ ਹੋ, ਤੁਹਾਡੀ ਪਛਾਣ ਹੈ ਜੀ ਇਹ।
ਹਾਂਜੀ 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 ਹਾਂਜੀ, ਦੇਖੋ ਜੀ, ਇਹ ਆਪਣੇ ਤੇ ਕਿਰਪਾ ਕਹਿ ਸਕਦੇ ਹਾਂ ਜੀ, ਵਾਹਿਗੁਰੂ ਦੀ ਕਿਰਪਾ ਹੈ।
ਹੂੰ ਹੂੰ
ਇਹ ਜਿਹੜੀ ਪੱਧਤੀ ਹੈ ਨਬਜ਼ ਦੇਖ ਕੇ ਇਲਾਜ ਕਰਨਾ, ਇਹ ਵੈਦਾਂ ਦੀ ਪੁਰਾਣੀ ਪੱਧਤੀ ਹੈ ਜੀ।
ਹਾਂਜੀ ਹਾਂਜੀ, ਬਿਲਕੁਲ
ਅੱਜ ਕੱਲ੍ਹ ਤਾਂ ਹੁਣ ਨਵੇਂ ਨਵੇਂ ਟੈਸਟ ਆ ਗਏ ਆ ਜੀ, ਠੀਕ ਹੈ, ਉਹਦੇ ਵਿੱਚ ਆਪਾਂ ਰੋਗ ਦੇਖ ਸਕਦੇ ਹਾਂ, ਡਾਇਗਨੋਸ ਕਰ ਸਕਦੇ ਹਾਂ, ਪਰ ਸਾਨੂੰ ਜ਼ਰੂਰਤ ਨਹੀਂ ਪੈਂਦੀ ਕਿਉਂਕਿ ਨਬਜ਼ ਦੇਖ ਕੇ ਹੀ ਰੋਗਾਂ ਦਾ ਪਤਾ ਲੱਗ ਜਾਂਦਾ ਵੀ ਕਿਹੜਾ ਰੋਗ ਹੈ, ਕਿੰਨੇ ਸਮੇਂ ਤੋਂ ਇਹ ਰੋਗ ਬਣ ਰਿਹਾ, ਹਾਂਜੀ, ਕਿਹੜੇ ਕਿਹੜੇ ਕਾਰਨ ਤੋਂ ਇਹ ਰੋਗ ਬਣਿਆ ਉਹਦਾ ਵੀ ਪਤਾ ਲੱਗ ਜਾਂਦਾ।
ਜੀ। ਕਿੱਥੋਂ ਜੂਝ ਰਿਹਾ ਹੋਗਾ।
ਫਿਰ ਅਸੀਂ ਪੇਸ਼ੈਂਟ ਨੂੰ ਦਵਾਈ ਦੇ ਨਾਲ ਨਾਲ ਡਾਈਟ ਦੇ ਵਿੱਚ ਸੁਧਾਰ ਕਰਨਾ ਵੀ ਸੁਜੈਸਟ ਕਰਦੇ ਹਾਂ, ਤੇ ਜਿਹਦੇ ਨਾਲ ਉਹਨਾਂ ਦਾ ਰੋਗ ਹੈ ਜਿਹੜਾ ਜਲਦੀ ਠੀਕ ਹੋ ਜਾਂਦਾ ਜੀ।
ਵੀ ਦਿਨ ਦੀ ਦਿਨਚਰਿਆ ਤੁਹਾਡੀ ਕਿਹੋ ਜਿਹੀ ਹੋਣੀ ਚਾਹੀਦੀ ਹੈ, ਤੁਸੀਂ ਉਹ ਡਾਈਟ ਵੀ ਦੱਸ ਦਿਓ ਪ੍ਰੋਪਰ।
ਹਾਂਜੀ ਹਾਂਜੀ, ਜੀ ਜੀ, ਬਿਲਕੁਲ ਦੱਸਦੇ ਹਾਂ ਜੀ, ਕੀ ਖਾਣਾ ਕੀ ਨਹੀਂ ਖਾਣਾ, ਕਿਹੜੀ ਦਵਾਈ ਇਸਤੇਮਾਲ ਕਰਨੀ ਹੈ, ਕਿਸ ਤਰ੍ਹਾਂ ਰਹਿਣਾ, ਕਿਸ ਤਰ੍ਹਾਂ ਸੌਣਾ, ਸਭ ਚੀਜ਼ਾਂ ਦੱਸਦੇ ਹਾਂ ਜੀ।
ਹੂੰ
ਫੇਰ ਹੀ ਰੋਗ ਇਹ ਕਿਉਰ ਹੁੰਦੇ ਆ ਜੀ।
ਬਿਲਕੁਲ ਬਿਲਕੁਲ, ਡੈਫੀਨਿਟਲੀ।
ਹਾਂਜੀ,
ਸੋ ਕਹਿਣ ਦਾ ਭਾਵ ਕਿ ਦਵਾਈ ਦੇ ਨਾਲ ਨਾਲ ਤੁਹਾਨੂੰ ਵੈਸਾ ਕਹਿੰਦੇ ਕਿ ਅਸੀਂ ਡਾਈਟ, ਦਿਨਚਰਿਆ ਕੀ, ਤੁਸੀਂ ਦਿਨ 'ਚ ਕੀ ਖਾਣਾ ਕੀ ਪੀਣਾ, ਉਹ ਵੀ ਦੱਸਦੇ ਆ। ਵੀਡੀਓ ਨੂੰ ਤੁਸੀਂ ਹੁਣ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਲੁਧਿਆਣੇ ਵੈਦ ਸਾਹਿਬ ਬੁੱਧਵਾਰ ਆਉਂਦੇ ਨੇ, ਜਿੱਥੇ ਕਿ ਅੱਖਾਂ ਦੀ ਦਵਾਈ ਜਿਹੜੀ ਹੈ ਉਹ ਬਿਲਕੁਲ ਬੁੱਧਵਾਰ ਵਾਲੇ ਦਿਨ ਫ੍ਰੀ ਮਿਲਦੀ ਹੈ। ਤੁਹਾਡੀ ਅੱਖਾਂ ਦੀ ਦਵਾਈ ਪਾਈ ਜਾਂਦੀ ਹੈ। ਅੱਖਾਂ ਇੱਕ ਵਾਰ ਦਿਖਾਣੀਆਂ ਨੇ, ਵੈਦ ਸਾਹਿਬ ਨੂੰ ਆ ਕੇ ਮਿਲ ਲਓ। ਇਸ ਤੋਂ ਇਲਾਵਾ ਕੋਈ ਵੀ ਹੋਰ ਤੁਹਾਡਾ ਕੋਈ ਪੁਰਾਣਾ ਰੋਗ ਵੀ ਆ, ਤੁਸੀਂ ਤਾਂ ਵੀ ਆ ਸਕਦੇ ਹੋ। ਐਡਰੈਸ ਮੈਂ ਤੁਹਾਨੂੰ ਦੇ ਦਿੱਤਾ ਜੀ ਲੁਧਿਆਣੇ ਵਾਲਾ, ਉਸ ਤੋਂ ਇਲਾਵਾ ਫੋਨ ਨੰਬਰ ਵੀ ਦਿੱਤਾ, ਕਾਲ ਕਰ ਲਿਓ। ਕਾਲ ਕਰਕੇ ਆਇਓ ਤਾਂ ਕਿ ਤੁਹਾਨੂੰ ਪਤਾ ਹੋਵੇ ਕਿ ਵੈਦ ਸਾਹਿਬ ਕਿਹੜੇ ਸਮੇਂ ਤੁਹਾਨੂੰ ਮਿਲ ਸਕਦੇ ਨੇ।
ਐਡਰੈਸ ਸਾਡਾ ਨੋਟ ਕਰ ਸਕਦੇ ਆ ਜੀ, ਵੈਦ ਪੁਨੀਤ ਕੁਮਾਰ, ਸ਼੍ਰੀ ਯੋਗੀ ਆਯੁਰਵੇਦ, ਸਮਰਾਲਾ ਚੌਂਕ, ਨੇੜੇ ਗੁਰਦੁਆਰਾ ਗੁਰੂ ਅਰਜਨ ਦੇਵ ਜੀ, ਗਲੀ ਨੰਬਰ 2 ਦੇ ਵਿੱਚ ਆਪਣਾ ਇਹ ਕਲੀਨਿਕ ਹੈ ਜੀ। ਸਮਾਂ ਆਪਣਾ ਜਿਨ੍ਹਾਂ ਨੇ ਵੀ ਅੱਖਾਂ ਦੀ ਦਵਾਈ ਲੈਣੀ ਹੈ, 11 ਵਜੇ ਤੋਂ ਲੈ ਕੇ ਤੇ 4 ਵਜੇ ਤੱਕ ਆ ਕੇ ਦਵਾਈ ਲਿਆ ਸਕਦੇ ਆ। ਬਿਲਕੁਲ ਸ਼ੂਗਰ ਦੇ ਮਰੀਜ਼ ਹੈ, ਜਿਨ੍ਹਾਂ ਦੀ ਸ਼ੂਗਰ 5-500 ਰਹਿੰਦੀ ਹੈ, ਨਹੀਂ ਕੰਟਰੋਲ ਦੇ ਵਿੱਚ ਆਉਂਦੀ, ਹਫਤੇ ਦੇ ਅੰਦਰ ਅੰਦਰ ਜਿਹੜੀ ਸ਼ੂਗਰ ਹੈ ਉਹ ਨਾਰਮਲ ਰਹਿਣ ਲੱਗ ਜਾਂਦੀ ਹੈ।
ਸ਼ੂਗਰ।
ਬੁੱਧਵਾਰ ਵਾਲੇ ਦਿਨ ਬਿਲਕੁਲ ਫ੍ਰੀ ਦਵਾਈ ਇੱਥੇ ਲੁਧਿਆਣੇ ਦਿੱਤੀ ਜਾਂਦੀ ਹੈ। ਤੇ ਇਹਦੀ ਪਥਰੀ, ਗੁਰਦੇ ਦੀ ਪਥਰੀ, ਰਸੌਲੀਆਂ, ਗਠੀਆ, ਪੁਰਾਣਾ ਟਾਈਫਾਇਡ, ਪੁਰਾਣੇ ਬੁਖਾਰ ਨੇ ਜਿਹੜੇ ਨਹੀਂ ਉਤਰਦੇ। ਗਰੀਬ ਲੋਕ ਕਈ ਨਹੀਂ ਅਫੋਰਡ ਕਰ ਸਕਦੇ ਜਾਂ ਕਈ ਬਜ਼ੁਰਗ ਹੈ ਜਿਨ੍ਹਾਂ ਨੂੰ ਨਹੀਂ ਕੋਈ ਦਵਾਈ ਦਵਾ ਸਕਦਾ, ਕੋਲ ਆਪਾਂ ਇਹ ਦਵਾਈ ਫ੍ਰੀ ਦਿੰਨੇ ਆ। ਆਯੁਰਵੈਦਿਕ ਦਵਾਈਆਂ ਨੇ ਜੀ, ਆਪ ਹੀ ਅਸੀਂ ਬਣਾਉਂਦੇ ਆ। ਦਵਾਈ ਦੇ ਨਾਲ ਨਾਲ ਡਾਈਟ ਦੇ ਵਿੱਚ ਸੁਧਾਰ ਕਰਨਾ ਵੀ ਸੁਜੈਸਟ ਕਰਦੇ ਆ, ਕਿ ਨਬਜ਼ ਦੇਖ ਕੇ ਹੀ ਰੋਗਾਂ ਦਾ ਪਤਾ ਲੱਗ ਜਾਂਦਾ ਹੈ ਵੀ ਕਿਹੜਾ ਰੋਗ ਹੈ।
20ਵੇਂ ਦਿਨ ਹੀ ਮੈਨੂੰ ਮਤਲਬ ਮੈਂ ਬਗੈਰ ਐਨਕ ਤੋਂ ਪਾਠ ਕੀਤਾ।
ਕਾਲੇ ਮੋਤੀ ਵਾਲੇ ਜਿਹਨਾਂ ਨੂੰ ਡਾਕਟਰ ਜਵਾਬ ਦੇ ਦਿੰਦੇ ਆ ਵੀ ਕੋਈ ਮਤਲਬ ਇਲਾਜ ਨਹੀਂ ਹੈਗਾ ਤੁਹਾਡਾ।
ਲੁਧਿਆਣੇ ਦਾ ਇਹ ਆਯੁਰਵੈਦਿਕ ਯੋਗੀ ਆਯੁਰਵੈਦਿਕ ਦਵਾਖਾਨਾ, ਜਿੱਥੇ ਕਿ ਹਰ ਇੱਕ ਬਿਮਾਰੀ ਦਾ ਇਲਾਜ ਹੁੰਦਾ, ਉਹ ਵੀ ਦੇਸੀ ਯਾਨੀ ਕਿ ਆਯੁਰਵੈਦਿਕ ਤਰੀਕੇ ਦੇ ਨਾਲ। ਇਹਨਾਂ ਵੈਦ ਸਾਹਿਬ ਨਾਲ ਅਸੀਂ ਪਹਿਲਾਂ ਵੀ ਗੱਲਬਾਤ ਕਰਦੇ ਰਹੇ ਹਾਂ, ਪਹਿਲਾਂ ਵੀ ਵੀਡੀਓਜ਼ ਕਰਦੇ ਰਹੇ ਹਾਂ। ਪੱਖੋਵਾਲ ਪਿੰਡ ਹੁੰਦਾ ਸੀਗਾ, ਉੱਥੇ ਮਿਲਦੇ ਸੀਗੇ। ਉਸ ਤੋਂ ਇਲਾਵਾ ਫਿਰ ਹੁਣ ਅੱਜ ਇਹਨਾਂ ਨੂੰ ਅਸੀਂ ਲੁਧਿਆਣੇ ਮਿਲਣਾ ਹੈ। ਲੁਧਿਆਣੇ ਵੀ ਜਿਹੜੇ ਆ ਮਰੀਜ਼ ਇਹਨਾਂ ਕੋਲ ਬਹੁਤ ਪਹੁੰਚ ਰਹੇ ਨੇ, ਗੱਲਬਾਤ ਕਰਾਂਗੇ, ਕਿਉਂਕਿ ਬਿਮਾਰੀ ਚਾਹੇ ਜਿਹੜੀ, ਮੈਂ ਤੁਹਾਨੂੰ ਬਾਹਰ ਇੱਕ ਵਾਰ ਦਿਖਾ ਰਿਹਾ, ਦੇਖ ਸਕਦੇ ਹੋ, ਮਾਈਗ੍ਰੇਨ ਹੋ ਗਈ, ਖੁਜਲੀ ਹੋ ਗਈ, ਇਨਫੈਕਸ਼ਨ ਹੋ ਗਈ, ਦਾਦ ਖਾਜ, ਜੋੜਾਂ ਦਾ ਦਰਦ ਹੋ ਗਿਆ, ਤੁਹਾਡੇ ਹੇਅਰ ਫਾਲ ਹੋ ਗਿਆ, ਅੱਖਾਂ ਦਾ ਦਰਦ ਹੋ ਗਿਆ, ਗਠੀਆ, ਸਰਵਾਈਕਲ, ਇਹਨਾਂ ਸਾਰਾ ਦਾ ਜਿਹੜਾ ਉਹ ਇੱਕ ਆਯੁਰਵੇਦ ਤਰੀਕੇ ਦੇ ਨਾਲ, ਦੇਸੀ ਤਰੀਕੇ ਨਾਲ ਇਲਾਜ ਹੁੰਦਾ ਨੇ। ਵੈਦ ਪੁਨੀਤ ਕੁਮਾਰ ਜੀ, ਉਹਨਾਂ ਨਾਲ ਵੀ ਮਿਲਾਂਗੇ। ਦੇਖ ਸਕਦੇ ਹੋ ਲੁਧਿਆਣੇ ਅੱਜ ਪਹੁੰਚੇ ਹਾਂ, ਪਹਿਲਾਂ ਪੱਖੋਵਾਲ ਹੁੰਦੇ ਸੀਗੇ। ਸੋ ਇਸੇ ਆਯੁਰਵੇਦ ਤਰੀਕੇ ਨਾਲ ਦੇਸੀ ਦਵਾਈਆਂ ਨਾਲ ਟ੍ਰੀਟਮੈਂਟ ਹੁੰਦਾ ਤਾਂ ਕਿ ਲੋਕ ਜਿਹੜੇ ਕਿਤੇ ਨਾ ਕਿਤੇ ਆਪਰੇਸ਼ਨ ਤੋਂ ਬਚ ਜਾਣ, ਲੋਕ ਵੱਡੇ ਵੱਡੇ ਹਸਪਤਾਲਾਂ ਤੋਂ ਬਚ ਜਾਣ, ਲੋਕ ਵੱਡੇ ਵੱਡੇ ਖਰਚਿਆਂ ਤੋਂ ਬਚ ਜਾਣ। ਦੇਸੀ ਤਰੀਕੇ ਨਾਲ ਜੇ ਇਲਾਜ ਹੁੰਦਾ ਤੇ ਸ਼ਾਇਦ ਇਹ ਤੋਂ ਵੱਡਾ ਹੋਰ ਕੋਈ ਵਰਦਾਨ ਨਹੀਂ ਹੋ ਸਕਦਾ। ਸੋ ਆਯੁਰਵੇਦ ਇੱਥੇ ਵੈਦ ਸਾਹਿਬ ਨਾਲ ਬੈਠੇ ਹੋਏ ਨੇ, ਬਹੁਤ ਸਾਰੇ ਮਰੀਜ਼ ਵੀ ਆਏ ਹੋਏ ਨੇ। ਮੈਂ ਕੋਸ਼ਿਸ਼ ਕਰਾਂਗਾ ਕਿ ਜਿੰਨੇ ਲੋਕ ਇੱਥੇ ਆਏ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜੀਆਂ ਕਿਹੜੀਆਂ ਇਹਨਾਂ ਨੂੰ ਪ੍ਰੋਬਲਮਸ ਨੇ ਜਾਂ ਕਿਸ ਤਰੀਕੇ ਨਾਲ ਅੱਜ ਇੱਥੇ ਪਹੁੰਚੇ ਆ, ਕਿਉਂਕਿ ਅਸੀਂ ਜਦੋਂ ਕੋਈ ਵੀ ਬਿਮਾਰੀ ਹੁੰਦੀ ਹੈ, ਅਸੀਂ ਪਹਿਲਾਂ ਡਾਕਟਰ ਕੋਲ ਜਾਂਦੇ ਹਾਂ, ਪਹਿਲਾਂ ਹਸਪਤਾਲ ਜਾਂਦੇ ਹਾਂ, ਤੇ ਵੈਦ ਜਾਂ ਦੇਸੀ ਦਵਾਈ ਵੱਲ ਬੰਦਾ ਥੋੜਾ ਦੂਸਰੀ ਵਾਰ ਸੋਚਦਾ ਹੁੰਦਾ ਕਿ ਚਲੋ ਠੀਕ ਹੈ, ਉਧਰ ਵੀ ਟਰਾਈ ਮਾਰ ਲਈਏ।
ਸ਼ੂਗਰ ਦੇ ਕਾਫੀ ਪੇਸ਼ੈਂਟ ਨੇ ਜਿਨ੍ਹਾਂ ਦੀ ਸ਼ੂਗਰ ਬਹੁਤ ਜ਼ਿਆਦਾ ਹਾਈ ਹੁੰਦੀ ਹੈ, ਡਾਕਟਰ ਕਹਿੰਦੇ ਵੀ ਤੁਹਾਡਾ ਆਪਰੇਸ਼ਨ ਹੋ ਨਹੀਂ ਸਕਦਾ ਜੀ, ਠੀਕ ਹੈ, ਦਵਾਈ ਵੀ ਨਹੀਂ ਕੋਈ ਉਹਨਾਂ ਨੂੰ ਮਤਲਬ ਉਸ ਤਰ੍ਹਾਂ ਦੀ ਮਿਲਦੀ, ਤਾਂ ਫਿਰ ਉਹਨਾਂ ਵਾਸਤੇ ਤਾਂ ਇਹ ਦਵਾਈ ਵਰਦਾਨ ਹੀ ਹੈ ਜੀ।
ਡੈਫੀਨਿਟਲੀ ਵਰਦਾਨ ਹੈ ਜੀ। ਸੋ ਤੁਸੀਂ ਦੇਖ ਸਕਦੇ ਹੋ ਜੀ, ਜਿੱਥੇ ਬਿਨਾਂ ਪੈਸੇ ਤੋਂ ਕੋਈ ਤੁਹਾਡੇ ਕੋਲ ਪੈਸੇ ਲੈਣਾ, ਕਹਿੰਦੇ ਕਿ ਸਾਡੇ ਬਜ਼ੁਰਗਾਂ ਨੇ ਜਿਹਨਾਂ ਕੋਲ ਅਸੀਂ ਸਿੱਖਿਆ, ਉਹਨਾਂ ਨੇ ਸਾਨੂੰ ਕਿਹਾ ਕਿ ਇਸ ਦਵਾਈ ਦਾ ਕੋਈ ਪੈਸਾ ਲੈਣਾ, ਤੇ ਹਰ ਹਰ ਬੁੱਧਵਾਰ ਹੈ ਜੀ, ਹਰ ਹਫਤੇ ਬੁੱਧਵਾਰ?
ਹਾਂਜੀ, ਬੁੱਧਵਾਰ ਵਾਲੇ ਦਿਨ ਬਿਲਕੁਲ ਫ੍ਰੀ ਦਵਾਈ ਇੱਥੇ ਲੁਧਿਆਣੇ ਦਿੱਤੀ ਜਾਂਦੀ ਹੈ ਜੀ।
ਲੁਧਿਆਣੇ ਦੇ ਵਿੱਚ, ਠੀਕ ਹੈ।
ਹਾਂਜੀ, ਤੇ ਇਹਦੀ ਪਥਰੀ, ਗੁਰਦੇ ਦੀ ਪਥਰੀ, ਰਸੌਲੀਆਂ, ਗਠੀਆ, ਪੁਰਾਣਾ ਟਾਈਫਾਇਡ, ਪੁਰਾਣੇ ਬੁਖਾਰ ਨੇ ਜਿਹੜੇ ਨਹੀਂ ਉਤਰਦੇ, ਇਹਨਾਂ ਚੀਜ਼ਾਂ ਦਾ ਸਾਡੇ ਕੋਲੇ ਬਹੁਤ ਵਧੀਆ ਇਲਾਜ ਹੈ ਜੀ। ਸ਼ੂਗਰ ਦੇ ਮਰੀਜ਼ ਹੈ ਜਿਨ੍ਹਾਂ ਦੀ ਸ਼ੂਗਰ 5-500 ਰਹਿੰਦੀ ਹੈ, ਨਹੀਂ ਕੰਟਰੋਲ ਦੇ ਵਿੱਚ ਆਉਂਦੀ, ਉਹ ਵੀ ਆ ਕੇ ਸਾਡੇ ਤੋਂ ਦਵਾਈ ਲਿਆ ਸਕਦੇ ਆ। ਹਫਤੇ ਦੇ ਅੰਦਰ ਅੰਦਰ ਜਿਹੜੀ ਸ਼ੂਗਰ ਹੈ ਉਹ ਨਾਰਮਲ ਰਹਿਣ ਲੱਗ ਜਾਂਦੀ ਹੈ।
ਸ਼ੂਗਰ।
ਹਾਂਜੀ, ਸ਼ੂਗਰ ਤੋਂ ਆਈ ਕਮਜ਼ੋਰੀ, ਵੀਕਨੈਸ, ਉਹ ਵੀ ਦੂਰ ਹੋ ਜਾਂਦੀ ਹੈ ਜੀ। ਪਰ ਕਈ ਪੇਸ਼ੈਂਟ ਐ ਜੀ ਨਹੀਂ ਅਫੋਰਡ ਕਰ ਸਕਦੇ।
ਜੀ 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 ਬਿਲਕੁਲ।
ਗਰੀਬ।